ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਸਾਰਿਆਂ ਦੇ ਨਾਲ ਇੱਕ ਇੰਪੋਰਟੈਂਟ ਗੱਲ ਆ ਜਿਹੜੀ ਸ਼ੇਅਰ ਕਰਨਾ ਚਾਹੁੰਦੀ ਹਾਂ। ਆਪਣੀ ਪੂਰੀ ਦੁਨੀਆ ਦੇ ਉੱਪਰ ਅੱਠ ਅਪ੍ਰੈਲ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਨੂੰ ਗ੍ਰਹਿਣ ਲੱਗਣ ਜਾ ਰਿਹਾ। ਆਪਣੀ ਪੂਰੀ ਦੁਨੀਆ ਦੇ ਵਿੱਚ ਕਾਲਜ, ਸਕੂਲ ਨੇ ਜਿਹੜੇ ਬੰਦ ਹੋਣਗੇ ਅਤੇ ਜਿਹੜੀਆਂ ਫੋਰਨ ਕੰਟਰੀਜ਼ ਨੇ, ਜਿਵੇਂ ਕੈਨੇਡਾ, ਅਮੈਰੀਕਾ ਹੋ ਗਿਆ, ਉਹਨਾਂ ਦੇ ਵਿੱਚ ਵੀ ਸਕੂਲ ਨੂੰ ਛੁੱਟੀਆਂ ਕੀਤੀਆਂ ਹੋਈਆਂ ਨੇਗਾ, ਕਾਲਜ ਨੂੰ ਵੀ ਛੁੱਟੀਆਂ ਨੇਗਾ ਅਤੇ ਫੋਰਨ ਕੰਟਰੀ ਦੇ ਵਿੱਚ ਤਾਂ ਕਿਹੜਾ ਪਾਣੀ ਆ, ਬਿਜਲੀ ਆ, ਉਹ ਵੀ ਨਹੀਂ ਆਊਗਾ। ਪਲੀਜ਼ ਸਾਰੇ ਤੁਸੀਂ ਆਪਣਾ ਧਿਆਨ ਰੱਖਿਓ। ਜਿਹੜੀ ਤੁਹਾਡੀਆਂ ਲੰਬੀਆਂ ਯਾਤਰਾ ਨੇ ਕਿ ਤੁਸੀਂ ਕੈਂਸਲ ਕਰ ਸਕਦੇ ਹੋ, ਪਲੀਜ਼ ਕਰ ਦਿਓ, ਕਿਉਂਕਿ ਗ੍ਰਹਿਣ ਚੱਲ ਰਿਹਾ। ਸਾਰੇ ਬੱਚਿਆਂ ਦਾ ਧਿਆਨ ਰੱਖਿਓ। ਸਾਰੇ ਕਹਿ ਰਿਹਾ ਗਾ ਵੀ ਬੱਚਿਆਂ 'ਤੇ ਬਹੁਤ ਜ਼ਿਆਦਾ ਬੁਰਾ ਅਸਰ ਪਊਗਾ ਆਹ ਗ੍ਰਹਿਣ ਦਾ। ਕਿਹੜੇ ਵੀ ਸਾਰੇ ਪੇਰੈਂਟਸ ਨੇ, ਉਹ ਪਲੀਜ਼ ਸਾਰੇ ਬੱਚਿਆਂ ਦਾ ਧਿਆਨ ਰੱਖਿਓ। ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰ ਦਿਓ ਕਿ ਤੁਹਾਨੂੰ ਆਹ ਮੇਰੀ ਵੀਡੀਓ ਵਧੀਆ ਲੱਗੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।